ਬਈ ਅੱਜ ਦੀ ਹੜਤਾਲ ਦਾ ਮਤਲਬ ਕੀ ਹੈ, ਇਹ ਕਿਉਂ ਹੜਤਾਲ ਕੀਤੀ ਗਈ ਹੈ ਇਹਦੀ?
ਇਹਦੇ 'ਚ ਇਹ ਆ ਬਾਈ ਕਿ ਜਿਵੇਂ ਹੁਣ ਜਿਹੜੀ ਕੇਂਦਰ ਸਰਕਾਰ ਆ, ਮਤਲਬ ਦਿਨ ਰੋਜ਼ ਦੀ ਤਰ੍ਹਾਂ ਹੁਣ ਹੱਲੇ ਆਉਣ ਲੱਗ ਗਏ।
ਹੂੰ
ਅੱਜ ਤੋਂ ਪੰਜ ਸਾਲ ਪਹਿਲਾਂ ਤਿੰਨ ਖੇਤੀ ਕਾਨੂੰਨ ਆਏ, ਉਹ ਆਪਾਂ ਰੱਦ ਕਰਾ ਕੇ ਲਿਆਂਦੇ ਆਪਦੇ ਏਕੇ ਨਾਲ।
ਹਾਂਜੀ, ਬਿਲਕੁਲ,
ਉਸ ਤੋਂ ਬਾਅਦ ਸਰਕਾਰ ਮਤਲਬ ਰੋਜ਼ ਦੀ ਨਵਾਂ ਕਾਨੂੰਨ ਲੈ ਕੇ ਆਉਂਦੀ ਹੈ, ਚਾਹੇ ਉਹ ਖੇਤੀ ਖਰੜਾ ਹੋਵੇ ਵੀ ਉਹ ਭਗਵੰਤ ਮਾਨ ਦੇ ਆਪਾਂ ਧੌਣ ਤੇ ਗੋਡਾ ਧਰ ਕੇ ਵਿਧਾਨ ਸਭਾ ਦੇ ਵਿੱਚ ਮਤਾ ਪਵਾ ਕੇ ਰੱਦ ਕਰਾਇਆ।
ਹਾਂਜੀ,
ਫਿਰ ਲੈਂਡ ਪੂਲਿੰਗ ਆਈ, ਉਹ ਵੀ ਆਪਾਂ ਉਹ ਤੋਂ ਰੱਦ ਕਰਾਈ। ਹੁਣ ਉਹ ਤੋਂ ਬਾਅਦ ਕੇਂਦਰ ਸਰਕਾਰ ਲੈ ਕੇ ਆਈ ਹੈਗੀ ਮਨਰੇਗਾ, ਜਿਹਦਾ ਨਾਂ ਬਦਲਤਾ ਜੀ ਰਾਮ ਜੀ।
ਹੂੰ
ਉਹਦੇ ਵਿੱਚ ਦਿਨਾਂ ਦੀ ਤਾਂ ਬੜੋਤਰੀ ਕਰਤੀ, ਤੇ ਪਰ ਜਿਹੜਾ ਕਿ ਪਹਿਲਾਂ ਵੀ ਕਮੀਆਂ ਪੇਸ਼ੀਆਂ ਤਾਂ ਉਹਦੇ ਵਿੱਚ ਵੀ ਸੀ, ਇਹਦੇ 'ਚ ਵੀ ਉਹੀ ਆ, ਬਸ ਕੱਲੇ ਦਿਨ ਵਧਾਤੇ।
ਹੂੰ
ਇਹਦੇ ਨਾਲ ਸਾਡਾ ਕੀ ਫਾਇਦਾ ਹੋਣ ਲੱਗਿਆ, ਮਜ਼ਦੂਰ ਦਾ ਕੀ ਫਾਇਦਾ ਹੋਣ ਲੱਗਿਆ? ਫਿਰ ਆ ਗਿਆ ਜਿਹੜਾ ਲੇਬਰ ਕੋਡ ਆ, ਪਹਿਲਾਂ ਉਹ ਕਿਸੇ ਟਾਈਮ ਚਾਲੀ ਚੁਤਾਲੀ ਕੋਡ ਸੀਗੇ, ਹੁਣ ਅੱਜ ਉਹ ਕਹਿੰਦੇ ਵੀ ਅਸੀਂ ਸਰਲ ਕਰਤੇ ਜੀ, ਚਾਰ ਕਰਤੇ।
ਹੂੰ
ਜਦੋਂ ਸਾਨੂੰ ਚਾਲੀ ਚੁਤਾਲੀ ਤੋਂ ਦਿੱਕਤ ਨਹੀਂ ਸੀ ਤਾਂ ਅੱਜ ਚਾਰ ਕਿਉਂ ਬਣਾਏ ਤੁਸੀਂ?
ਹੂੰ ਹੂੰ
ਉਹਦੇ ਵਿੱਚ ਜਿਹੜੀ ਫੇਰ ਬਦਲ ਆ, ਉਹ ਆਪਣੇ ਜਿਹੜੇ ਹੱਕ ਨੇ, ਹਕੂਕ ਨੇ, ਉਹ ਤੇ ਡਾਕਾ ਮਾਰਨ ਵਾਸਤੇ ਆ।
ਹੂੰ
ਫਿਰ ਆ ਗਿਆ ਜੀ ਬੀਜ ਬਿੱਲ।
ਠੀਕ ਹੈ,
ਜਿਹੜਾ ਆਪਣਾ ਤਜਰਬਾ ਹੁੰਦਾ ਸੀ ਕਿਸਾਨਾਂ ਦਾ ਪਿੰਡਾਂ ਦੇ ਵਿੱਚ, ਮਜ਼ਦੂਰਾਂ ਦਾ, ਬੀਜ ਘਰੇ ਤਿਆਰ ਕਰਦੇ ਸੀ ਵੀ ਇਹ ਤੋਂ ਆਹ ਪਨੀਰੀ ਚੰਗੀ ਆ, ਆਪਾਂ ਅੱਗੇ ਨੂੰ ਵੀ ਇਹੀ ਲਾਵਾਂਗੇ, ਝਾੜ ਵਧੂਗਾ।
ਹੂੰ
ਤਾਂ ਉਹ ਬਿੱਲ ਦਾ ਵੀ ਸਾਰਾ ਜਿਹੜਾ ਹੁਣ ਹੋ ਗਿਆ ਕੇਂਦਰੀਕਰਨ ਹੋ ਗਿਆ ਕਿ ਕੇਂਦਰ ਸਰਕਾਰ ਵੱਲੋਂ ਕੋਈ ਕਾਰਪੋਰੇਟ ਪਲੇਅਰ ਆਉਣਗੇ, ਉਹ ਤੁਹਾਨੂੰ ਮੁਹੱਈਆ ਕਰਵਾਉਣਗੇ, ਉਹ ਵੀ ਖੇਤੀਬਾੜੀ ਤੇ ਕਬਜ਼ਾ ਕਰਨ ਦੀ ਆ।
ਹੂੰ
ਫੇਰ ਆ ਗਿਆ ਜੀ ਬਿਜਲੀ ਬਿੱਲ।
ਹਾਂਜੀ,
ਬਿਜਲੀ ਬਿੱਲ ਨੇ ਧੂਆਂ ਕੱਢ ਦੇਣਾ ਆਪਣਾ ਥੱਲੇ ਤੋਂ ਲੈ ਕੇ ਤਾਹਾਂ ਤੱਕ।
ਹੂੰ ਹੂੰ
ਇਹਦੇ ਚ ਕੀ ਹੈਗਾ ਵੀ ਤੁਹਾਡੇ ਚਿੱਪ ਵਾਲੇ ਮੀਟਰ ਲਾਤੇ, ਜੇ ਮੈਂ ਮੋਬਾਈਲ ਤੇ ਮੈਸੇਜ ਆਉਂਦਾ ਉਹ ਵੀ ਮੈਸੇਜ ਆਊਗਾ ਕਿ ਤੁਹਾਡਾ ਇੰਨਾ ਬਿੱਲ ਆ, ਮਹੀਨੇ ਦੀ ਮਹੀਨੇ ਬਿੱਲ ਆਊਗਾ।
ਹੂੰ ਹੂੰ
ਠੀਕ ਆ।
ਠੀਕ ਹੈ,
ਉਹਦੇ ਨਾਲ ਜਿਹੜੇ ਆਮ ਬੰਦੇ ਦਾ ਮਤਲਬ ਡਾਕੇ ਨੇ ਉਹ ਦਿਨ ਦਿਨ ਵੱਧ ਰਹੇ ਨੇਗੇ।
ਹੂੰ
ਇਸ ਚੀਜ਼ ਦਾ ਅੱਜ ਵਿਰੋਧ ਕਰ ਰਹੀਆਂ ਨੇ ਟ੍ਰੇਡ ਜਥੇਬੰਦੀਆਂ ਕਰ ਰਹੀਆਂ ਨੇਗੀਆਂ, ਕਿਸਾਨ ਜਥੇਬੰਦੀਆਂ ਕਰ ਰਹੀਆਂ ਨੇ, ਮਜ਼ਦੂਰ ਨੇ, ਮੁਲਾਜ਼ਮ ਨੇ, ਹੋਰ ਜਿੰਨੇ ਤਰ੍ਹਾਂ ਦੀਆਂ ਸੰਘਰਸ਼ੀ ਲੋਕ ਨੇ, ਅੱਜ ਉਹ ਇਸ ਮੁਜ਼ਾਹਰੇ ਤੇ ਬੈਠੇ ਨੇ ਤੇ ਆਉਣ ਵਾਲੇ ਦਿਨਾਂ ਦੇ ਵਿੱਚ ਇਹਦਾ ਸੇਕ ਹੋਰ ਵਧੂਗਾ।
ਹੂੰ ਤੇ ਬਾਈ ਜੀ, ਜਿਹੜਾ ਆਪਣੀ ਪੰਜਾਬ ਦੀ ਸਰਕਾਰ ਆ, ਉਹਨਾਂ ਨੇ ਕੱਲ ਸ਼ਾਮ ਨੂੰ ਇਹ ਕਿਹਾ ਕਿ ਅਸੀਂ ਸਾਰੀਆਂ ਜਥੇਬੰਦੀਆਂ ਦਾ ਸਮਰਥਨ ਕਰਦੇ ਹਾਂ, ਜਿਹੜਾ ਅੱਜ ਦਾ ਭਾਰਤ ਬੰਦ ਵਾਲਾ ਸੱਦਾ, ਹੜਤਾਲ ਦਾ ਸੱਦਾ, ਇਹਦਾ ਹੀ ਸਮਰਥਨ ਕਰਦੇ ਹਾਂ। ਪਰ ਦੂਜੇ ਪਾਸੇ ਨਾਲੇ ਤਾਂ ਜਿਹੜੇ ਮੀਟਰ ਨੇ ਤੇ ਉਹ ਵੀ ਚਿੱਪ ਵਾਲੇ ਲਾਏ ਜਾ ਰਹੇ ਨੇ ਪੰਜਾਬ ਦੇ ਵਿੱਚ, ਤੇ ਚਾਰ ਪੰਜ ਦਿਨ ਪਹਿਲਾਂ ਆਪਾਂ ਉਗਰਾਹਾਂ ਵਾਲਿਆਂ ਤੇ ਵੇਖਿਆ ਵੀ ਕਿਸ ਤਰ੍ਹਾਂ ਡਾਂਗ ਭਰਾਈ ਆ ਉਹਨਾਂ ਤੇ ਤੇ ਹਾਂਜੀ, ਤੇ ਤੁਸੀਂ ਪੰਜਾਬ ਸਰਕਾਰ ਬਾਰੇ ਮਤਲਬ ਕੀ ਕਹਿਣਾ ਰਹੂਗਾ ਤੁਹਾਡਾ?
ਟੀਚਰਾਂ ਤੇ ਵੀ। ਤੁਹਾਡੀ ਗੱਲ ਦੇ ਵਿੱਚ ਹੀ ਤੁਸੀਂ ਜਵਾਬ ਆਪ ਹੀ ਦੇਤਾ ਕਿ ਇਹ ਜਿਹੜੀ ਸਰਕਾਰ ਆ ਵੀ ਤਾਂ ਤੁਸੀਂ ਦੋ ਚਿਹਰੇ ਦੇਖਣੇ ਨੇ, ਤਾਂ ਤੁਸੀਂ ਅੱਜ ਦੀ ਇਸ ਤੁਹਾਡੀ ਸਟੇਟਮੈਂਟ ਦੇ ਵਿੱਚ ਹੀ ਆ ਗਏ ਇਹ ਕਿ ਪੰਜਾਬ ਸਰਕਾਰ ਨੇ ਇੱਕ ਪਾਸੇ ਤਾਂ ਕਿਹਾ ਅਸੀਂ ਟ੍ਰੇਡ ਜਥੇਬੰਦੀਆਂ ਦਾ ਸਮਰਥਨ ਕਰਦੇ ਆ, ਤੇ ਦੂਜੇ ਪਾਸੇ ਉਹ ਕਹੀ ਜਾਂਦਾ ਮਤਲਬ ਮੀਟਰ ਵੀ ਲਾ ਰਹੀ ਆ, ਕਾਰਪੋਰੇਟ ਦਾ ਪੱਖ ਵੀ ਪੂਰ ਰਹੀ ਹੈਗੀ, ਤੇ ਨਾਲੇ ਉਧਰ ਉਹ ਮਤਲਬ ਕਹਿ ਰਹੀ ਹੈਗੀ ਅਸੀਂ ਤੁਹਾਡੇ, ਇਹ ਤਾਂ ਉਹ ਆ ਵੀ ਨਾ ਤੁਹਾਡੇ ਜ਼ਖਮਾਂ ਤੇ ਲੂਣ ਲਾਉਂਦੇ ਨੇ, ਮੱਲਮ ਨਹੀਂ ਲੱਗ ਰਹੀ, ਇਹ ਇਹ ਲੂਣ ਲਾ ਰਹੇ ਨੇਗੇ।
ਹੂੰ ਹਾਂ ਹੂੰ ਹੂੰ
ਤੇ ਇਹਦੇ ਨਾਲ ਅਸੀਂ ਵਿਰੋਧ ਭਗਵੰਤ ਮਾਨ ਦਾ ਵੀ ਕਰ ਰਹੇ ਹਾਂਗੇ ਕਿ ਜਿਹੜਾ ਤੂੰ ਜਿਵੇਂ ਜਲ ਸੋਧ ਐਕਟ ਸੀਗਾ, ਇਹਨੂੰ ਉਦੋਂ ਵੀ ਕਿਹਾ ਸੀਗਾ ਵੀ ਬੀਬੀਐਮਬੀ ਹੈ ਜਿਹੜਾ ਉਹਦੇ ਪੰਜਾਬ ਦੀ ਦਾਅਵੇਦਾਰੀ ਰਹਿਣੀ ਚਾਹੀਦੀ ਆ, ਪਰ ਉਦੋਂ ਇਹ ਮੰਨਿਆ ਨਹੀਂ।
ਹਾਂਜੀ, ਹੂੰ
ਕਿਸਾਨ ਜਥੇਬੰਦੀਆਂ ਵੇਲੇ ਜਦੋਂ ਇਹ ਆਪਦੇ ਦਫ਼ਤਰ ਚੋਂ ਭੱਜਿਆ, ਜਦੋਂ ਜਥੇਬੰਦੀਆਂ ਮੀਟਿੰਗ ਕਰਦੀਆਂ ਸੀਗੀਆਂ, ਜਦੋਂ ਉਗਰਾਹਾਂ ਸਾਹਿਬ ਨੇ ਕਿਹਾ ਸੀ ਵੀ ਸਾਡੀ ਮੁਤਰ ਮੁਤਰ ਨਾ ਖੋ, ਤਾਂ ਉਦੋਂ ਇਹ ਭੱਜਿਆ, ਤਾਂ ਉਦੋਂ ਵੀ ਇਹੀ ਕਿਹਾ ਸੀਗਾ ਕਿ ਜਿਹੜਾ ਜਲ ਸੋਧ ਐਕਟ ਹੈਗਾ ਇਹਨੂੰ ਤੂੰ ਆਪਦੇ ਕੋਲੇ ਰੱਖ, ਪੰਜਾਬ ਦੀ ਦਾਅਵੇਦਾਰੀ ਰਹਿਣੀ ਚਾਹੀਦੀ ਆ, ਪਰ ਉੱਥੋਂ ਵੀ ਸਰਕਾਰ ਭੱਜੀ।
ਹੂੰ ਹੂੰ ਹੂੰ
ਤਾਂ ਇਹ ਜਿੰਨੇ ਵੀ ਤਰ੍ਹਾਂ ਦੇ ਨੇ, ਇਹ ਦੋਗਲੇ ਚਿਹਰੇ ਨੇ ਭਗਵੰਤ ਮਾਨ ਦੇ। ਜਿੰਨੀਆਂ ਕਮੇਡੀ ਦੇ ਵਿੱਚ ਇਹ ਵਿਅੰਗ ਲੀਡਰਾਂ ਤੇ ਕੱਸਦਾ ਹੁੰਦਾ ਸੀ, ਅੱਜ ਉਹ ਭਗਵੰਤ ਮਾਨ ਤੇ ਹੂਬਹੂ ਲਾਗੂ ਹੋ ਰਹੇ ਨੇ। ਤੋਂ ਭਗਵੰਤ ਮਾਨ ਦਾ ਡਬਲ ਚਿਹਰਾ, ਮਤਲਬ ਇਹ ਤਾਂ ਮੋਦੀ ਦਾ ਪੁੱਤ ਆ।
ਠੀਕ ਹੈ।
ਹਾਂ,
ਤੇ ਇੱਕ ਜਿਹੜੀ ਮੇਨ ਗੱਲ ਆ ਵੀ ਪੰਜਾਬ ਦੇ ਸੰਘਰਸ਼ ਚੱਲ ਰਹੇ ਨੇ ਲਗਾਤਾਰ ਪੰਜਾਬ ਦੇ ਵਿੱਚ, ਕਦੇ ਵਿਦਿਆਰਥੀਆਂ ਤੇ ਲਾਠੀ ਚਾਰਜ ਹੋ ਜਾਂਦਾ, ਕਦੇ ਕਿਸਾਨਾਂ ਤੇ ਲਾਠੀ ਚਾਰਜ ਹੋ ਜਾਂਦਾ, ਮੁਲਾਜ਼ਮਾਂ ਤੇ ਸੰਗਰੂਰ ਹਰ ਰੋਜ਼ ਹੀ ਲਾਠੀ ਚਾਰਜ ਹੁੰਦਾ। ਪੰਜਾਬ ਸਰਕਾਰ ਮੁਲਾਜ਼ਮਾਂ ਤੇ ਲਾਠੀ ਚਾਰਜ ਇਹ ਕਿਉਂ ਕਰ ਰਹੀ ਹੈ? ਤੇ ਸਰਕਾਰ ਇਹ ਕਹਿ ਰਹੀ ਆ ਵੀ ਅਸੀਂ ਤਾਂ ਪੈਂਹਠ ਹਜ਼ਾਰ ਮੁਲਾਜ਼ਮ ਪੱਕਾ ਕਰਤਾ ਜੀ, ਅਸੀਂ ਤਾਂ ਇੰਨੀਆਂ ਨੌਕਰੀਆਂ ਦੇ ਦਿੱਤੀਆਂ। ਵਾਕਈ ਉਹ ਹੋਈਆਂ ਨੌਕਰੀਆਂ ਦਿੱਤੀਆਂ?
ਮੈਂ ਤੁਹਾਨੂੰ ਇਹੀ ਕਹਿਣਾ ਚਾਹਣਾ, ਜਿਵੇਂ ਕਿਸਾਨਾਂ ਤੇ ਮਜ਼ਦੂਰਾਂ ਤੇ ਜਾਂ ਟੀਚਰਾਂ ਤੇ ਬਛਾੜਾਂ ਵੀ ਚੱਲੀਆਂ, ਆਂਸੂ ਗੈਸ ਦੇ ਗੋਲੇ ਸਿੱਟੇ ਨੇਗੇ, ਉਗਰਾਹਾਂ ਜਥੇਬੰਦੀ ਬਠਿੰਡੇ ਜਾ ਰਹੀ ਸੀ, ਉਹ ਕਾਫਲੇ ਨੂੰ ਆਪਦੇ ਨੂੰ ਲੈ ਕੇ ਜਾ ਰਹੇ ਸੀਗੇ, ਪੀਸਫੁਲੀ ਪ੍ਰੋਟੈਸਟ ਕਰ ਰਹੇ ਨੇ।
ਹੂੰ ਹੂੰ ਹੂੰ
ਸਾਡੇ ਕੋਲ ਇੱਕੋ ਹੀ ਦਾ ਰਾਈਟ ਆ, ਅਸੀਂ ਪੀਸਫੁਲੀ ਸੰਵਿਧਾਨਕ ਰਾਈਟ ਆ ਸਾਡੇ ਕੋਲ, ਅਸੀਂ ਉਹ ਰਾਈਟ ਕਰ ਰਹੇ ਸੀਗੇ। ਤਾਂ ਉਹਨਾਂ ਤੇ ਗੈਸ ਸਿੱਟੀ ਗਈ, ਡਾਂਗਾਂ ਚਲਾਈਆਂ ਗਈਆਂ, ਪਰਚੇ ਕੀਤੇ ਗਏ।
ਹਾਂਜੀ
ਮਤਲਬ ਕਹਿਣ ਦਾ ਮਤਲਬ ਇਹ ਸਰਕਾਰ ਮੋਦੀ ਦੇ ਰਾਹਾਂ ਤੇ ਆ ਵੀ ਮੋਦੀ ਨੇ ਜਿਵੇਂ ਕਿਸਾਨਾਂ ਨੂੰ ਪਹਿਲਾਂ ਕਹਿੰਦੇ ਸੀ ਮਤਲਬ ਕੁੱਟਦੇ ਸੀਗੇ, ਤਾਂ ਭਗਵੰਤ ਮਾਨ ਵੀ ਉਸੇ ਰਾਹਾਂ ਤੇ ਹੈਗਾ।
ਹੂੰ
ਉਹ ਇਹੀ ਚਾਹੁੰਦਾ ਕਿ ਕਿਸਾਨ ਜਥੇਬੰਦੀਆਂ ਨਾ ਉੱਠਣ, ਜੇ ਇੱਥੋਂ ਸੰਘਰਸ਼ ਉੱਠਣਗੇ ਤਾਂ ਇਹ ਵੱਡੇ ਰੂਪ ਲੈਣਗੇ, ਤਾਂ ਵੱਡੇ ਰੂਪ ਲੈਣਗੇ ਤਾਂ ਇਹ ਜਿਹੜੇ ਕਾਰਪੋਰੇਟ ਨੇ ਜਾਂ ਵੱਡੇ ਪ੍ਰਾਈਵੇਟ ਪਲੇਅਰ ਨੇ, ਅੰਬਾਨੀ ਅਡਾਨੀ ਆ, ਉਹਨਾਂ ਦਾ ਜਿਹੜਾ ਸਾਮਰਾਜ ਆ ਉਹ ਢਾਇਆ ਜਾਊਗਾ, ਤਾਂ ਇਹਨਾਂ ਦੀ ਜਿਹੜੀ ਪੁੱਗਤ ਆ ਉਹ ਘਟ ਜੂਗੀ। ਤਾਂ ਹੀ ਇਹਨਾਂ ਨੇ ਜਿਹੜਾ ਇੱਕ ਪਾੜਾ ਪਾ ਕੇ ਰੱਖਦੇ ਨੇ ਕਿਸਾਨਾਂ ਦਾ ਜਾਂ ਮਜ਼ਦੂਰਾਂ ਦਾ ਜਾਂ ਮੁਲਾਜ਼ਮਾਂ ਦਾ, ਆਪਸ ਵਿੱਚ ਇੱਕ ਪਾੜਾ ਕ੍ਰੀਏਟ ਕਰਕੇ ਰੱਖਦੇ ਨੇ। ਤੇ ਇਹਨਾਂ ਨੇ ਕਦੇ ਇਸ ਗੱਲ ਦੀ ਕਦੇ ਮਤਲਬ ਬਿਆਨ ਨਹੀਂ ਦਿੱਤਾ ਜਾਂ ਏਕਤਾ ਦਾ ਕਦੇ ਨਹੀਂ ਕਿਹਾ ਕਿ ਅਸੀਂ ਮਜ਼ਦੂਰਾਂ ਦੀ ਜਾਂ ਕਿਸਾਨਾਂ ਦੀ ਅਸੀਂ ਤਨਖਾਹ ਜਾਂ ਉਹਨਾਂ ਦੇ ਅਸੀਂ ਰੁਜ਼ਗਾਰ ਡਬਲ ਕਰ ਦਿਆਂਗੇ। ਇਸ ਤਰ੍ਹਾਂ ਦੀ ਸਾਰੀ ਲਫਾਫੇਬਾਜ਼ੀ ਆ ਭਗਵੰਤ ਮਾਨ ਦੀ। ਸੋ ਜਿਹੜਾ ਇਹ ਜ਼ਬਰ ਕਰਦਾ, ਇਹਦਾ ਜ਼ਬਰ ਦਾ ਮੂੰਹ ਤੋੜਵਾਂ ਜਵਾਬ ਦੇਵਾਂਗੇ। ਜਿਵੇਂ ਉਗਰਾਹਾਂ ਜਥੇਬੰਦੀ ਤੇ ਇਹਨਾਂ ਨੇ ਜ਼ਬਰ ਕੀਤਾ, ਤਾਂ ਉਸ ਤੋਂ ਬਾਅਦ ਐਸਕੇਐਮ ਦੀਆਂ ਜਥੇਬੰਦੀਆਂ ਨੇ, ਕੱਲੀ ਕੱਲੀ ਜਥੇਬੰਦੀ ਨੇ ਇਹ ਕਿਹਾ ਕਿ ਭਗਵੰਤ ਮਾਨ ਦੇ ਜ਼ਬਰ ਦਾ ਪੂਰਾ ਡਟਵਾਂ ਵਿਰੋਧ ਆ ਤੇ ਜਵਾਬ ਦੇਵਾਂਗੇ।
ਠੀਕ ਹੈ ਬਾਈ। ਤੇ ਇੱਕ ਮੇਨ ਗੱਲ ਜਿਹੜੀ ਹੋਰ ਸਾਹਮਣੇ ਆਈ ਵੀ ਕਿਸਾਨਾਂ ਨੇ ਕਹਿੰਦੇ ਵੀ ਉਹਦੇ ਸੜਕਾਂ ਰੋਕੀਆਂ, ਜਿੱਦੇ ਉਗਰਾਹਾਂ ਜਥੇਬੰਦੀ ਦਾ ਪ੍ਰਦਰਸ਼ਨ ਹੋਇਆ, ਕਹਿੰਦੇ ਵੀ ਸੜਕਾਂ ਰੋਕੀਆਂ, ਪਰ ਕਿਸਾਨਾਂ ਦਾ ਇਹ ਸੀ ਵੀ ਕਿਸਾਨ ਬਠਿੰਡੇ ਜਾ ਰਹੇ ਸੀ ਕਹਿੰਦੇ ਅਸੀਂ, ਤਾਂ ਫਿਰ ਸੜਕਾਂ ਕਿਹਨੇ ਰੋਕੀਆਂ ਸੀ ਉਹਦੇ?
ਹੁਣ ਟਿੱਪਰ ਕਿਸਾਨ ਥੋੜੀ ਲੈ ਕੇ ਆਏ ਸੀਗੇ ਰੇਤੇ ਦੇ ਭਰ ਕੇ, ਟਰਾਲੀਆਂ ਕਿਸਾਨ ਥੋੜੀ ਲੈ ਕੇ ਆਏ ਸੀਗੇ ਤੇ ਰੇਤੇ ਦੀਆਂ ਭਰ ਕੇ, ਉਹ ਤਾਂ ਪੁਲਿਸ ਪ੍ਰਸ਼ਾਸਨ ਲੈ ਕੇ ਆਇਆ ਸੀ।
ਹਾਂ
ਜਿੰਨੇ ਵੀ ਧਰਨੇ ਮੁਜ਼ਾਹਰਿਆਂ ਨੂੰ ਰੋਕਦੇ ਨੇਗੇ ਇਹ, ਜਦੋਂ ਜਾਮ ਲਾਉਂਦੇ ਆ ਪ੍ਰਸ਼ਾਸਨ ਆਪ ਲਾਉਂਦਾ, ਆਪਦੀਆਂ ਪਾਣੀ ਦੀਆਂ ਵਿਛਾੜ ਵਾਲੀਆਂ ਟੈਂਕੀਆਂ ਵੱਡੀਆਂ ਵੱਡੀਆਂ ਉਹ ਲਿਆ ਕੇ ਰੋਕਦਾ। ਸੋ ਕਿਸਾਨ ਤਾਂ ਇੱਕ ਸਾਈਡ ਤੇ ਹੋ ਕੇ ਚੱਲ ਰਹੇ ਸੀਗੇ ਤੇ ਉਹ ਬਹੁਤ ਜਾਬਤੇ ਦੇ ਵਿੱਚ ਚੱਲ ਰਹੇ ਸੀ। ਸੋ ਇਹ ਜਦੋਂ ਕਿਸੇ ਨੂੰ ਨਿੰਦਣਾ ਹੋਵੇ, ਭੰਡਣਾ ਹੋਵੇ, ਜਾਂ ਮਤਲਬ ਇੱਕ ਮਿਡਲ ਕਲਾਸ ਹੈਗੀ ਜਾਂ ਇੱਕ ਜਿਹੜੀ ਕਿੱਤਾਕਾਰੀ ਕਲਾਸ ਹੈ, ਉਹਨਾਂ ਨੂੰ ਇਹ ਦਿਖਾਉਣਾ ਕਿ ਯਾਰ ਇਹ ਤਾਂ ਧਰਨਾ ਲਾ ਕੇ ਬਹਿ ਜਾਂਦੇ ਨੇਗੇ, ਇਹ ਤਾਂ ਰੋਡ ਜਾਮ ਕਰਦੇ ਨੇ। ਇਹ ਇੱਕ ਨੈਰੇਟਿਵ ਬਿਲਡ ਕੀਤਾ ਜਾਂਦਾ ਹੈਗਾ ਜਿਹਦੇ ਨਾਲ ਕਿ ਭੰਡਿਆ ਜਾਂਦਾ। ਪਰ ਲੋਕਾਂ ਨੂੰ ਵੀ ਸਮਝ ਆ ਗਈ, ਇਹ ਵੀਡੀਓਜ਼ ਵੀ ਆ ਗਈਆਂ ਕਿ ਇਹ ਸਰਕਾਰ ਵੱਲੋਂ, ਪੰਜਾਬ ਸਰਕਾਰ ਵੱਲੋਂ, ਪੰਜਾਬ ਪੁਲਿਸ ਵੱਲੋਂ ਇਹ ਰੋਕਾਂ ਲਾਈਆਂ ਗਈਆਂ ਸੀਗੀਆਂ। ਕਿਸਾਨ ਬਹੁਤ ਜਾਬਤੇ ਦੇ ਵਿੱਚ ਰਹਿ ਕੇ ਬਹੁਤ ਸੂਝਵਾਨ ਨੇ, ਬਹੁਤ ਸਮਝਦਾਰ ਨੇ ਕਿ ਜਿਹੜੇ ਉਹ ਸਮਝਦੇ ਨੇਗੇ ਕਿ ਯਾਰ ਅਸੀਂ ਇਹਨਾਂ ਦੀ ਰੋਜੀ ਰੋਟੀ ਵਾਸਤੇ ਤੁਰੇ ਫਿਰਦੇ ਆਂਗੇ। ਉਹ ਕੱਲੀ ਆਪਦੀ ਕੋਈ ਜਥੇਬੰਦੀ ਦਾ ਨਿੱਜੀ ਮਸਲਾ ਨਹੀਂ ਸੀ, ਉਹ ਆਮ ਲੋਕਾਂ ਦਾ ਮਸਲਾ ਹੈ। ਜੇ ਤੁਸੀਂ ਕਿਸੇ ਨੂੰ ਜੇਲ੍ਹਾਂ ਦੇ ਵਿੱਚ ਝੂਠੇ ਪਰਚੇ ਪਾ ਕੇ ਤਾੜੋਗੇ ਤਾਂ ਜਿਹੜੇ ਸੰਘਰਸ਼ੀ ਲੋਕ ਨੇ ਉਹ ਸੜਕਾਂ ਤੇ ਆਉਣਗੇ ਹੀ ਆਉਣਗੇ। ਉਹ ਵੀ ਆਏ, ਅਸੀਂ ਵੀ ਆਵਾਂਗੇ।
ਤੇ ਮੀਡੀਆ ਦੇ ਬਾਰੇ ਬਈ ਕਿੰਨੀ ਕੁ ਆਜ਼ਾਦੀ ਹੈ? ਮੀਡੀਆ ਦੇ ਬਾਰੇ ਕੀ ਕਹੋਗੇ ਤੁਸੀਂ ਪੰਜਾਬ ਦੇ ਮੀਡੀਆ ਬਾਰੇ?
ਮੀਡੀਆ ਦੀ ਤਾਂ ਇਹ ਹੈ ਵੀ ਜਿਹੜੇ ਇਹਨਾਂ ਦੇ ਸੁਧੀਰ ਚੌਧਰੀ ਵਰਗੇ ਨੇ, ਅਰਨਬ ਗੋਸਵਾਮੀ ਨੇ, ਉਹ ਇਹਨਾਂ ਦੇ ਕਹਿਣੇ 'ਚ ਨੇ, ਉਹ ਇਹਨਾਂ ਦੇ ਸਾਊ ਪੁੱਤ ਨੇ, ਉਹ ਤਾਂ ਇਹਨਾਂ ਨੂੰ ਲੱਗਦੇ ਨੇਗੇ ਦੁੱਧ ਵਰਗੇ। ਪਰ ਜਿਹੜੇ ਮਨਿੰਦਰ ਵਰਗੇ ਨੇਗੇ, ਮੋਹਨ ਔਲਖ ਵਰਗੇ ਨੇ, ਮਿੰਟੂ ਗੁਰੂਸਰੀਏ ਵਰਗੇ ਨੇ ਜਾਂ ਰਤਨ ਵਰਗੇ, ਹੋਰ ਜਿੰਨੇ ਆਪਣੇ ਪੱਤਰਕਾਰਾਂ ਦੇ ਨਾਮੀ ਪੱਤਰਕਾਰ ਨੇ ਪੰਜਾਬ ਦੇ ਸੋਸ਼ਲ ਮੀਡੀਆ ਤੇ, ਉਹ ਲੋਕਾਂ ਦੀ ਗੱਲ ਕਰਦੇ ਨੇ।
ਹੂੰ ਆ ਬਿਲਕੁਲ। ਹੂੰ
ਲੋਕਾਂ ਦੀਆਂ ਗੱਲਾਂ ਇਹਨਾਂ ਨੂੰ ਕਿੱਥੋਂ ਪਸੰਦ ਆਉਣਗੀਆਂ? ਇਹ ਹੈਗਾ
ਤੇ ਉਹਨਾਂ ਦਾ ਸਮਰਥਨ ਤਾਂ ਬਈ ਇਸ ਤੋਂ ਪਹਿਲਾਂ ਜਿੰਨਾ ਚਿਰ ਸਰਕਾਰ ਨਹੀਂ ਆਈ ਸੀ, ਓਨਾ ਚਿਰ ਉਹੀ ਬੰਦੇ ਤਾਂ ਚੰਗੇ ਲੱਗਦੇ ਸੀ।
ਬਿਲਕੁਲ ਚੰਗੇ ਲੱਗਦੇ ਸੀਗੇ, ਉਦੋਂ ਤਾਂ ਖੰਡ ਵਰਗੀ ਲੱਗਦੇ ਸੀ। ਉਦੋਂ ਤਾਂ ਇਹ ਕਹਿੰਦੇ ਸੀਗੇ ਸਾਡੀ ਖਬਰ ਚਲਾਓ ਤੁਸੀਂ, ਤੁਸੀਂ ਆਮ ਘਰਾਂ ਦੇ ਕਾਕਿਆਂ ਦੀ ਗੱਲ ਕਰੋ। ਅਸੀਂ ਉਹਨਾਂ ਨੇ ਆਮ ਘਰਾਂ ਦੇ ਮੁੰਡਿਆਂ ਦੀ ਗੱਲ ਕੀਤੀ ਵੀ, ਪਰ ਪੰਜਾਬ ਸਰਕਾਰ ਜਦੋਂ ਹੀ ਸੱਤਾ ਤੇ ਬਹਿ ਗਈ, ਆਪਦਾ ਜਿਹੜਾ ਕਰੂਰ ਚਿਹਰਾ ਸੀ ਉਹ ਆਪਾਂ ਨੂੰ ਦੇਖਣ ਨੂੰ ਮਿਲਿਆ ਕਿ ਕਿਵੇਂ ਉਹਨਾਂ ਤੇ ਪਰਚੇ ਪਾਏ ਗਏ ਨੇਗੇ। ਜੇ ਹੁਣ ਮੁੱਖ ਮੰਤਰੀ ਦਾ ਜਹਾਜ਼ ਲੈ ਕੇ ਕੋਈ ਬਾਹਰ ਉੱਡਿਆ ਫਿਰਦਾ ਤਾਂ ਜੇ ਪੱਤਰਕਾਰ ਨੇ ਸਵਾਲ ਕਰ ਲਿਆ ਫਿਰ ਕੀ ਆਫਤ ਆ ਗਈ? ਤਾਂ ਇਹ ਸਾਡਾ ਰਾਈਟ ਆ, ਕੋਈ ਵੀ ਬੰਦਾ, ਅਸੀਂ ਵੀ ਪੁੱਛਦੇ ਆ ਕਿ ਤੇਰਾ ਜਹਾਜ਼ ਲੈ ਕੇ ਕੌਣ ਉੱਡਿਆ ਫਿਰਦਾ, ਤੇਰੀ ਸੁਰਤ ਕਿੱਥੇ ਸੀ?
ਹਾਂ ਬਿਲਕੁਲ। ਹੂੰ
ਚਾਰ ਲੱਖ ਦਾ ਉਹਦਾ ਇੱਕ ਘੰਟੇ ਦਾ ਖਰਚਾ ਹੈਗਾ, ਸਾਡੀਆਂ ਜੇਬਾਂ ਤੇ ਕਿਉਂ ਤੂੰ ਲੋਡ ਪਾਇਆਗਾ?
ਹੂੰ
ਕਿੱਥੇ ਦਾ ਤੂੰ ਆਮਦਨਾਂ ਦੁੱਗਣੀਆਂ ਕਰਨੀਆਂ, ਸਾਡੀ ਜੇਬਾਂ ਚੋਂ ਤੂੰ ਟੈਕਸ ਦੇ ਰੂਪ ਦੇ ਵਿੱਚ ਰੁਪਈਏ ਲੈ ਲੈ ਕੇ ਅਯਾਸ਼ੀਆਂ ਕਰਦੇ ਫਿਰਦੇ ਹੋ, ਜਹਾਜ਼ ਲੈ ਕੇ ਤੇਰਾ ਕੇਜਰੀਵਾਲ ਉੱਡਿਆ ਫਿਰਦਾ। ਇਹ ਕੋਈ ਮਹਿੰਦਰ ਮਾਸਟਰ ਦੀ ਕਮਾਈ ਚੋਂ ਰੁਪਈਏ ਨਹੀਂ ਆਏ ਹੋਏ, ਇਹ ਲੋਕਾਂ ਦੀ ਕਮਾਈ ਚੋਂ ਰੁਪਈਏ ਆਏ ਹੋਏ ਆ।
ਹੂੰ
ਸੋ ਇਹ ਪੱਤਰਕਾਰੀ ਨੂੰ ਇਹਨਾਂ ਨੇ ਗੁਲਾਮ ਬਣਾਉਣਾ ਚਾਹੁੰਦੇ ਨੇ, ਪਰ ਸੰਯੁਕਤ ਕਿਸਾਨ ਮੋਰਚੇ ਦੀਆਂ ਸਾਰੀਆਂ ਜਥੇਬੰਦੀਆਂ ਪੱਤਰਕਾਰਾਂ ਦੇ ਨਾਲ ਨੇ। ਉਹਨਾਂ ਨੂੰ ਕਿਹਾ ਵੀ ਤੁਸੀਂ ਜਿਵੇਂ ਤੁਸੀਂ ਪੱਤਰਕਾਰੀ ਕਰਨੀ ਆ ਕਰੋ, ਅਸੀਂ ਤੁਹਾਡੇ ਨਾਲ ਆ, ਤੁਹਾਡੇ ਸੰਘਰਸ਼ ਦੇ ਵਿੱਚ ਨਾਲ ਆ। ਤੁਹਾਡੇ ਤੇ ਪਰਚੇ ਪਾਉਂਦੇ ਨੇ, ਪਹਿਲਾਂ ਅਸੀਂ ਖੜੇ ਆ, ਸਾਡੇ ਤੇ ਪਰਚੇ ਪਾਉਣ, ਤੁਹਾਡੇ ਤੇ ਡਾਂਗ ਵੱਜਣ ਤੋਂ ਪਹਿਲਾਂ ਅਸੀਂ ਡਾਂਗਾਂ ਖਾਵਾਂਗੇ।
ਹੂੰ ਠੀਕ ਹੈ ਬਾਈ, ਸਮਾਂ ਦਿੱਤਾ, ਬਹੁਤ ਬਹੁਤ ਧੰਨਵਾਦ।
ਸੋ ਅਸੀਂ ਨਾਲ ਆ। ਬਹੁਤ ਧੰਨਵਾਦ ਜੀ।